ਮਾਮਲਾ ਸਰਕਾਰ ਵਲੋਂ ਮੁਲਾਜ਼ਮਾਂ ਨੂੰ ਭੇਜੇ ਕਾਰਨ ਦੱਸੋ ਨੋਟਿਸ ਦਾ। ਖੇਤੀਬਾੜੀ ਮੁਲਾਜ਼ਮਾਂ ਵੱਲੋਂ ਮੁਕੰਮਲ ਕਲਮਛੋੜ ਹੜਤਾਲ ਦੂਸਰੇ ਦਿਨ ਵੀ ਜਾਰੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੈਂ ਡਾਕਟਰ ਲਵਜੀਤ, ਖੇਤੀਬਾੜੀ ਵਿਕਾਸ ਅਫਸਰ, ਪਲਾਂਟ ਡਾਕਟਰ ਸਰਵਿਸਿਜ਼ ਐਸੋਸੀਏਸ਼ਨ ਦਾ ਪ੍ਰਧਾਨ। ਅਸੀਂ ਅੱਜ ਇੱਥੇ ਜ਼ਿਲ੍ਹਾ Hoshiarpur ਦੇ ਸਾਰੇ ਖੇਤੀਬਾੜੀ ਵਿਭਾਗ ਦੇ ਮੁਲਾਜ਼ਮ ਇਕੱਠੇ ਹੋਏ ਹਾਂ, ਧਰਨਾ ਦੇ ਰਹੇ ਹਾਂ ਕੱਲ੍ਹ ਤੋਂ। ਸਾਡੀ ਜੋ ਸਰਕਾਰ ਨੇ ਸਾਡੇ ਪ੍ਰਤੀ ਦੋਸ਼ ਲਗਾਏ ਨੇ ਕਿ ਵਾਰ-ਵਾਰ ਮਸ਼ੀਨਾਂ ਦੀ ਵੈਰੀਫਿਕੇਸ਼ਨ ਨਾ ਹੋਣ ਕਰਕੇ ਜਿਹੜੀਆਂ ਮਸ਼ੀਨਾਂ ਗੁੰਮ ਹੋ ਗਈਆਂ ਨੇ, ਇਹ ਸਾਡੇ ਸਰਕਾਰ ਨੇ ਸਾਡੇ 'ਤੇ ਦੋਸ਼ ਲਗਾ ਕੇ ਜਿਹੜਾ ਸਾਡੇ 'ਤੇ ਇੱਕ ਤੋਹਮਤ ਲਾਈ ਆ, ਉਹ ਸਾਰੀ ਅਸੀਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਇਹ ਜਾਣਕਾਰੀ ਦੇਣਾ ਚਾਹੁੰਦੇ ਕਿ ਇਹ ਸਾਰੇ ਦੋਸ਼ ਜਿਹੜੇ ਉਹ ਬੇਬੁਨਿਆਦ ਨੇ। ਜੋ ਪ੍ਰੋਸੀਜਰ ਫੋਲੋ ਹੁੰਦਾ ਹੈਗਾ ਕਿ ਡਿਸਟ੍ਰਿਕਟ ਲੈਵਲ 'ਤੇ ਡਿਪਟੀ ਕਮਿਸ਼ਨਰ ਮੈਡਮ ਦੀ ਅਗਵਾਈ ਹੇਠ ਜਾਂ ਜਿਹੜੇ ਵੀ DC ਨੇ ਉਹਨਾਂ ਦੀ ਅਗਵਾਈ ਹੇਠ ਇੱਕ ਕਮੇਟੀ ਬਣਦੀ ਆ, ਉੱਥੋਂ ਡਰਾ ਨਿਕਲ ਕੇ ਜਿਹਨਾਂ ਕਿਸਾਨਾਂ ਨੂੰ ਮਸ਼ੀਨਾਂ ਦੇਣੀਆਂ ਹੁੰਦੀਆਂ ਉਹਨਾਂ ਦੇ ਡਰਾ ਨਿਕਲ ਕੇ ਉਹਨਾਂ ਦੀ ਸਬਸਿਡੀ ਅਸੀਂ ਹਰ ਸਟੈਪ 'ਤੇ ਵੈਰੀਫਿਕੇਸ਼ਨ ਕਰਕੇ ਜਦੋਂ ਕਿਸਾਨ ਜਿਹੜਾ ਖਰੀਦ ਲੈਂਦਾ ਹੈਗਾ ਡੀਲਰ ਤੋਂ, ਉਹਦੀ ਅਸੀਂ ਵੈਰੀਫਿਕੇਸ਼ਨ ਕਰਕੇ ਉੱਚ ਅਧਿਕਾਰੀਆਂ ਨੂੰ ਭੇਜਦੇ ਹਾਂ। ਬਕਾਇਦਾ ਉਹਦੇ ਵਿੱਚ ਕਿਸਾਨ ਦੀ ਫੋਟੋ ਹੁੰਦੀ ਹੈ ਸਾਡੇ ਨਾਲ ਅਤੇ ਉਹ ਜਿਹੜੀ ਸਵੈ ਘੋਸ਼ਣਾ ਦਿੰਦਾ ਹੈਗਾ ਉਹਦੇ ਵਿੱਚ ਇਹ ਲਿਖਿਆ ਜਾਂਦਾ ਕਿ 5 ਸਾਲ ਤੱਕ ਜਿਹੜੀ ਮਸ਼ੀਨ ਕਿਸਾਨ ਨਹੀਂ ਵੇਚੇਗਾ। ਸੋ ਮੇਨ ਸਾਡਾ ਮੁੱਦਾ ਇਹ ਹੈਗਾ ਕਿ ਸਰਕਾਰ ਵੱਲੋਂ ਇਹ ਦੋਸ਼ ਲਗਾਏ ਗਏ ਹੈਗੇ ਆ, ਜੋ ਜੇ ਜ਼ਿਲ੍ਹਾ Hoshiarpur ਦੀ ਗੱਲ ਕਰੀਏ, ਸਾਡੇ 20 ਮੁਲਾਜ਼ਮਾਂ ਨੂੰ ਇਹ ਨੋਟਿਸ ਨਿਕਲੇ ਨੇ ਕਿ ਉਹਨਾਂ ਦੀਆਂ 61 ਮਸ਼ੀਨਾਂ ਗੁੰਮ ਹੈਗੀਆਂ। ਬਟ ਤੁਹਾਡੇ ਧਿਆਨ 'ਚ ਇਹ ਲਿਆਉਣਾ ਚਾਹੁੰਦੇ ਹਾਂ ਕਿ ਜਦੋਂ ਸਰਕਾਰ ਨੇ ਸਾਨੂੰ ਇਹ ਪੜਤਾਲ ਕਰਨ ਲਈ ਭੇਜਿਆ ਕਿ ਮੌਕੇ 'ਤੇ ਮਸ਼ੀਨ ਮੌਜੂਦ ਹੈ ਕਿ ਨਹੀਂ ਹੈ, ਸੋ ਸਾਡੇ ਵਿਭਾਗ ਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਸਾਰਿਆਂ ਨੇ ਇਮਾਨਦਾਰੀ ਨਾਲ ਕੰਮ ਕਰਦਿਆਂ ਕਿਸਾਨਾਂ ਦੇ ਘਰਾਂ ਵਿੱਚ ਜਾ ਕੇ ਪੁੱਛਿਆ ਕਿ ਤੁਹਾਡੀ ਮਸ਼ੀਨ ਕਿੱਥੇ ਹੈ ਇਸ ਟਾਈਮ। ਬਹੁਤ ਸਾਰੇ ਕਿਸਾਨਾਂ ਨੇ ਦੱਸਿਆ ਕਿ ਸਾਡੇ ਜਿਹੜੀ ਮਸ਼ੀਨ ਹੈਗੀ ਆ ਉਹ ਕਿਸੇ ਰਿਸ਼ਤੇਦਾਰ ਦੇ ਹੈਗੀ ਆ ਜਾਂ ਜਿਹੜੀ ਕਿਸੇ ਹੋਰ ਗਰੁੱਪ ਮੈਂਬਰ ਦੇ ਘਰ ਹੈਗੀ ਆ ਕਿ ਉਹ ਅਸੀਂ ਤੁਹਾਨੂੰ ਮੌਕੇ 'ਤੇ ਨਹੀਂ ਦਿਖਾ ਸਕਦੇ। ਅਤੇ ਉਹਦੇ 'ਤੇ ਸਾਡੇ ਬੰਦਿਆਂ ਨੇ ਇਮਾਨਦਾਰੀ ਨਾਲ ਇਹ ਰਿਮਾਰਕਸ ਪਾਇਆ ਕਿ ਮੌਕੇ 'ਤੇ ਇਹ ਮਸ਼ੀਨ ਮੌਜੂਦ ਨਹੀਂ ਹੈਗੀ, ਕਿਸਾਨ ਵੱਲੋਂ ਇਹ ਕਿਹਾ ਗਿਆ ਹੈਗਾ ਕਿ ਕਿਸੇ ਹੋਰ ਦੇ ਘਰ ਵੀ ਮਸ਼ੀਨ ਹੈਗੀ ਆ। ਦੂਜੀ ਚੀਜ਼ ਕਿ ਕਿਸਾਨ ਵੱਲੋਂ ਇਹ ਦੱਸਿਆ ਗਿਆ ਕਿ ਜਿਹੜੀ ਮਸ਼ੀਨ ਦੀ ਵਿਕਰੀ ਕਰ ਦਿੱਤੀ ਗਈ, ਉਹਦੇ ਕਈ ਕਾਰਨ ਹੈਗੇ ਆ ਕਿ ਜਿਵੇਂ ਹੈਪੀ ਸੀਡਰ ਦੀ ਜੇ ਆਪਾਂ ਗੱਲ ਕਰੀਏ, ਉਹ ਕਿਸਾਨ ਨੇ ਇਹ ਕਿਹਾ ਕਿ ਜਿਹੜਾ ਹੈਪੀ ਸੀਡਰ ਪੁਰਾਣੀ ਟੈਕਨੋਲੋਜੀ ਸੀਗੀ ਉਹਨੂੰ ਅਸੀਂ ਹੁਣ ਨਹੀਂ ਵਰਤ ਰਹੇ ਅਤੇ ਅਸੀਂ ਉਹ ਵੇਚ ਕੇ ਜਿਹੜਾ ਸੁਪਰ ਸੀਡਰ ਅਡੋਪਟ ਕਰ ਲਿਆ। ਜਾਂ ਜਿਹੜੀ ਸੁਪਰ SMS machine ਹੈਗੀ ਆ ਕੰਬਾਈਨ ਦੇ ਨਾਲ ਲੱਗਦੀ ਆ, ਕਿਸਾਨ ਦਾ ਇਹ ਕਹਿਣਾ ਸੀ ਕਿ ਮੈਨੂੰ ਘਾਟਾ ਪੈ ਗਿਆ, ਮੈਂ ਕੰਬਾਈਨ ਵੇਚੀ ਅਤੇ ਉਹਦੇ ਨਾਲ ਹੀ ਜਿਹੜਾ ਕੰਬਾਈਨ ਦੇ ਨਾਲ ਨਾਲ ਮੈਂ SMS ਵੀ ਵੇਚ ਦਿੱਤਾ। ਹੁਣ ਸਰਕਾਰ ਨੂੰ ਪੁੱਛਣਾ ਤਾਂ ਕਿਸਾਨ ਤੋਂ ਚਾਹੀਦਾ ਸੀਗਾ, ਜਾਂ ਸਾਨੂੰ ਕੋਈ ਇੱਦਾਂ ਦੀ ਹਦਾਇਤ ਹੁੰਦੀ ਜਾਂ ਸਾਡੇ ਕੋਲ ਕੋਈ ਅਜਿਹੀ ਪਾਵਰ ਹੁੰਦੀ ਕਿ ਸਰਕਾਰ ਸਾਨੂੰ ਕਹਿੰਦੀ ਵੀ ਤੁਸੀਂ ਵਾਰ-ਵਾਰ ਵੈਰੀਫਿਕੇਸ਼ਨ ਕਰਨੀ ਆ, ਹਦਾਇਤਾਂ ਹੈਗੀਆਂ, ਸਾਨੂੰ ਹਦਾਇਤਾਂ ਦਿੱਤੀਆਂ ਗਈਆਂ ਹੁੰਦੀਆਂ, ਜਾਂ ਸਾਨੂੰ ਇਹ ਆਉਂਦਾ ਕਿ ਜੇ ਕਿਸਾਨ ਜਿਹੜਾ 5 ਸਾਲ ਤੋਂ ਪਹਿਲਾਂ ਇਹ ਮਸ਼ੀਨ ਵੇਚ ਦਿੰਦਾ ਹੈਗਾ ਅਤੇ ਤੁਸੀਂ ਕਿਸਾਨ 'ਤੇ ਇਹ ਕਾਰਵਾਈ ਕਰ ਸਕਦੇ ਹੈਗੇ ਆ, ਫਿਰ ਤਾਂ ਅਸੀਂ ਕਿਸਾਨ ਨੂੰ ਰੋਕ ਲੈਂਦੇ ਜਾਂ ਉਹ ਕੋਈ ਇੱਦਾਂ ਦਾ ਹੁੰਦਾ ਕਿ ਕਿਸਾਨ ਸਾਨੂੰ ਦੱਸੇ ਬਿਨਾਂ ਨਹੀਂ ਵੇਚ ਸਕਦਾ। ਹੁਣ ਜਿਹੜੇ ਕਿਸਾਨਾਂ ਨੇ ਵੇਚੀਆਂ ਹੈਗੀਆਂ, ਉਹਨਾਂ ਨੂੰ ਇਮਾਨਦਾਰੀ ਨਾਲ ਸਾਡੇ ਬੰਦਿਆਂ ਨੇ ਇਹ ਰਿਪੋਰਟ ਕੀਤਾ ਕਿ ਮੌਕੇ 'ਤੇ ਮੌਜੂਦ ਨਹੀਂ ਹੈਗੀ ਮਸ਼ੀਨ। ਸੋ ਉਹਦੇ 'ਤੇ ਹੀ ਅਸੀਂ ਪੜਤਾਲ ਕਰਨ ਵਾਲੇ ਅਫਸਰ ਹਾਂ, ਸਾਡੇ 'ਤੇ ਹੀ ਇਹ ਦੋਸ਼ ਲਗਾਇਆ ਗਿਆ ਕਿ ਤੁਸੀਂ ਵਾਰ-ਵਾਰ ਵੈਰੀਫਿਕੇਸ਼ਨ ਨਹੀਂ ਕੀਤੀ ਅਤੇ ਜਿਹੜੀਆਂ ਤਾਂ ਕਰਕੇ ਜਿਹੜੀਆਂ ਮਸ਼ੀਨਾਂ ਉਹ ਗੁੰਮ ਹੋ ਗਈਆਂ। ਸੋ ਮਸ਼ੀਨਾਂ ਇਹ ਗੁੰਮ ਨਹੀਂ ਹੋਈਆਂ ਹੈਗੀਆਂ। ਜਿਹੜੀਆਂ 61 ਮਸ਼ੀਨਾਂ ਦੀ ਸਾਡੇ ਜ਼ਿਲ੍ਹੇ ਦੀ ਜੇ ਅਸੀਂ ਗੱਲ ਕਰੀਏ, ਉਹਦੇ ਵਿੱਚ ਜਿਹੜੀਆਂ 21 ਮਸ਼ੀਨਾਂ ਫਾਰਮਰ ਵੱਲੋਂ ਇਹ ਐਫੀਡੇਵਿਟ ਦੇ ਦਿੱਤਾ ਗਿਆ ਕਿ ਇਹ ਜਿਹੜੀਆਂ ਮਸ਼ੀਨਾਂ ਸਾਡੇ ਵੱਲੋਂ ਵੇਚੀਆਂ ਗਈਆਂ ਹੈਗੀਆਂ, ਅਤੇ ਜਿਹੜੀਆਂ 39 ਮਸ਼ੀਨਾਂ ਹੈਗੀਆਂ ਉਹ ਕਿਸਾਨਾਂ ਵੱਲੋਂ ਇਹ ਐਫੀਡੇਵਿਟ ਦਿੱਤਾ ਗਿਆ ਹੈਗਾ ਕਿ ਇਹ ਉਸ ਮੌਕੇ 'ਤੇ ਜਦੋਂ ਤੁਸੀਂ ਪੜਤਾਲ ਕਰਨ ਆਏ ਸੀ, ਉਸ ਮੌਕੇ 'ਤੇ ਸਾਡੇ ਕੋਲ ਮੌਜੂਦ ਨਹੀਂ ਸੀ, ਸਾਡੇ ਕਿਸੇ ਰਿਸ਼ਤੇਦਾਰ ਦੇ ਸੀ ਜਾਂ ਕਿਤੇ ਕੰਮ ਕਰਨ ਗਈ ਸੀ ਮਸ਼ੀਨ। ਹੁਣ ਜਦੋਂ ਵੀ ਤੁਸੀਂ ਆਓਗੇ, ਅਸੀਂ ਜਿਹੜਾ ਤੁਹਾਨੂੰ ਇਹ ਮਸ਼ੀਨ ਅਸੀਂ ਦਿਖਾ ਦੇਵਾਂਗੇ। ਸੋ ਗੱਲ ਇਹ ਹੈਗੀ ਆ ਵੀ ਸਰਕਾਰ ਨੂੰ ਕਿਸਾਨਾਂ ਨੂੰ ਇਹ ਪੁੱਛਣਾ ਚਾਹੀਦਾ। ਜੇ ਅਸੀਂ ਗੱਲ ਕਰੀਏ, ਸਾਡੇ 20 ਮੁਲਾਜ਼ਮਾਂ ਨੂੰ ਨੋਟਿਸ ਨਿਕਲੇ ਆ ਅਤੇ ਉਹ 20 ਮੁਲਾਜ਼ਮਾਂ ਦੇ ਪਿੱਛੇ 150 ਤੋਂ 200 ਦੇ ਵਿਚਕਾਰ ਕਿਸਾਨ ਵੀ ਹੈਗੇ ਜਿਨ੍ਹਾਂ ਦੀ ਜਿਹੜੀ ਇਨਕੁਆਇਰੀ ਕਰਨੀ ਬਣਦੀ ਆ। ਜੇਕਰ ਕੋਈ ਕਿਸਾਨ ਦੋਸ਼ ਤਾਂ ਸਾਡੇ 'ਤੇ ਤਾਂ ਲੱਗੇ ਜੇ ਕੋਈ ਕਿਸਾਨ ਸਾਨੂੰ ਆ ਕੇ ਇਹ ਕਹਿ ਦੇ ਕਿ ਇਹ ਬੰਦਾ ਜਿਹੜਾ ਇਹ ਅਧਿਕਾਰੀ ਮਸ਼ੀਨ ਲੈ ਕੇ ਆਇਆ, ਆਪ ਸਾਡੇ ਨਾਲ ਫੋਟੋ ਕਰਾਈ, ਸਾਡੇ ਖਾਤੇ 'ਚ ਪੈਸੇ ਪਵਾ ਕੇ ਪੈਸੇ ਵੀ ਕਢਾ ਕੇ ਲੈ ਗਿਆ ਅਤੇ ਮਸ਼ੀਨ ਵੀ ਵਾਪਸ ਲੈ ਗਿਆ, ਮਸ਼ੀਨ ਕਿਸਾਨ ਨੂੰ ਨਹੀਂ ਮਿਲੀ। ਬਲਕਿ ਇੱਦਾਂ ਅਜਿਹਾ ਹੈ ਹੀ ਨਹੀਂ। ਕਿਸਾਨ ਦੇ ਕੋਲ ਮਸ਼ੀਨ ਗਈ, ਅਸੀਂ ਉਹਦੇ ਕੋਲ ਵੈਰੀਫਾਈ ਕਰਨ ਗਏ, ਉਹਦੀ ਬਕਾਇਦਾ ਫੋਟੋ ਖਿੱਚੀ, ਫਿਰ ਉਹਦੀ ਸਬਸਿਡੀ ਉਹਦੇ ਖਾਤੇ ਵਿੱਚ ਜਾਂ ਵੈਂਡਰ ਦੇ ਖਾਤੇ ਵਿੱਚ ਜਾਰੀ ਹੋਈ। ਸੋ ਜਦੋਂ ਉਹਦੇ ਖਾਤੇ ਦੇ ਵਿੱਚ ਪੈਸੇ ਜਾਂਦੇ ਹੈਗੇ ਆ, ਉਹਦੇ ਵਿੱਚ ਸਾਡਾ ਕੋਈ ਇੱਦਾਂ ਦਾ ਦੋਸ਼ ਤਾਂ ਬਣਦਾ ਹੀ ਨਹੀਂ ਕਿ ਅਸੀਂ ਕੋਈ ਗਲਤ ਕੰਮ ਕਰ ਲਿਆ ਹੋਵੇ ਜਾਂ ਅਸੀਂ ਕੋਈ ਬੇਈਮਾਨੀ ਕਰ ਲਈ ਹੋਵੇ। ਸੋ ਜਿਹੜੇ ਸਾਡੇ ਇਮਾਨਦਾਰ ਅਫਸਰਾਂ ਨੇ ਜੋ ਕੰਮ ਕੀਤਾ ਹੈਗਾ, ਉਸ ਰਿਪੋਰਟ ਦੇ ਆਧਾਰ 'ਤੇ ਜਿਹੜਾ ਸਰਕਾਰ ਨੇ ਸਾਡੇ ਦੋਸ਼ ਲਗਾਏ ਆ, ਉਹ ਜਿਹੜੇ ਸਰਕਾਰ ਨੂੰ ਵਾਪਸ ਲੈਣੇ ਚਾਹੀਦੇ ਆ। ਅਤੇ ਜੇ ਬਹੁਤ ਸਾਰੇ ਜ਼ਿਲ੍ਹਿਆਂ 'ਚ ਇਨਕਲੂਡਿੰਗ ਸਾਡਾ Hoshiarpur ਜ਼ਿਲ੍ਹਾ, ਸਾਨੂੰ ਸ਼ੋਅ ਕਾਜ਼ ਨੋਟਿਸ ਜਿਹੜੇ ਨਿਕਲੇ ਸੀ, ਅਸੀਂ ਉਹਦਾ ਜਵਾਬ ਦੇ ਚੁੱਕੇ ਹਾਂ। ਸੋ ਸਰਕਾਰ ਕੋਲੋਂ ਸਾਡੀ ਇਹੀ ਮੰਗ ਹੈਗੀ ਆ ਕਿ ਅਸੀਂ ਜਿਹੜੇ ਜਵਾਬ ਦਿੱਤੇ ਨੇ ਉਹਨਾਂ ਨੂੰ ਤੁਸੀਂ ਕੰਸੀਡਰ ਕਰੋ। ਸਾਰੇ ਸਾਡੇ ਇਮਾਨਦਾਰੀ ਨਾਲ ਦਿੱਤੇ ਹੋਏ ਜਵਾਬ ਨੇ, ਸਾਰੇ ਉਹਦੇ 'ਚ ਫਿਗਰ ਐਂਡ ਫੈਕਟਸ ਨੇ, ਉਹਨੂੰ ਜਲਦੀ ਤੋਂ ਜਲਦੀ ਜਿਹੜਾ ਦਫ਼ਤਰ ਫਾਈਲ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾਵੇ ਅਤੇ ਫਾਈਲ ਕਰਾਇਆ ਜਾਵੇ।
ਅਗਲਾ ਸਟੈਪ ਕੀ ਹੋਊਗਾ ਅਗਰ ਸੁਣਵਾਈ ਨਹੀਂ ਹੋਈ ਤਾਂ?
ਜੇਕਰ ਸੁਣਵਾਈ ਨਹੀਂ ਹੁੰਦੀ ਤੇ ਸਾਡਾ ਕੱਲ੍ਹ ਤੱਕ ਦਾ ਧਰਨਾ ਜ਼ਿਲ੍ਹਾ ਲੈਵਲ 'ਤੇ ਹੈਗਾ ਅਤੇ ਪੰਜਾਬ ਲੈਵਲ 'ਤੇ ਜਿਹੜੀ ਸਾਡੀ ਕਮੇਟੀ ਬਣੀ ਹੋਈ ਜੁਆਇੰਟ ਖੇਤੀਬਾੜੀ ਮੁਲਾਜ਼ਮ ਜੁਆਇੰਟ ਐਕਸ਼ਨ ਕਮੇਟੀ, ਸਾਰੇ ਮੁਲਾਜ਼ਮ ਨੇ ਉਹਦੇ। ਸੋ ਉਹਦੇ 'ਚ ਅਸੀਂ ਇਹ ਕਰ ਰਹੇ ਹਾਂ ਕਿ ਮੋਹਾਲੀ ਡਾਇਰੈਕਟਰ ਦਫ਼ਤਰ ਵਿਖੇ ਸਾਡਾ ਵੱਡਾ ਧਰਨਾ ਹੋਊਗਾ ਅਗਲੇ ਹਫ਼ਤੇ। ਜੇਕਰ ਸਰਕਾਰ ਸਾਡੀ ਮੰਗ ਨਹੀਂ ਮੰਨਦੀ, ਅਸੀਂ ਉੱਥੇ ਵੀ ਇਹੀ ਸਰਕਾਰ ਨੂੰ ਕਵਾਂਗੇ ਕਿ ਇਹ ਜਿਹੜੀ ਸਾਡੇ ਬੇਬੁਨਿਆਦੇ ਦੋਸ਼ ਲੱਗੇ ਆ, ਇਹਨਾਂ ਨੂੰ ਵਾਪਸ ਲਿਆ ਜਾਵੇ, ਚਾਹੇ ਉਹ ਜਿਹੜੇ ਸਾਡੇ ਜਵਾਬ ਨੇ ਉਹਨਾਂ ਨੂੰ ਕੰਸੀਡਰ ਕਰਕੇ ਫਾਈਲ ਕਰਨ ਦੀ ਕੋਸ਼ਿਸ਼।